ਜਿਹੜੇ ਘਰੇ ਬੈਠ ਕੇ ਕਹਿ ਦਿੰਦੇ ਆ ਵੀ ਸਾਨੂੰ ਸਮਾਜ ਦਾ ਦਰਦ ਆ ਤੇ ਵੋਟਾਂ ਦੇ ਟਾਈਮ ਤੇ ਨਿਕਲ ਕੇ ਆਉਂਦੇ ਆ। ਤੇ ਮੈਂ ਕਹਿ ਕੇ ਜਾਨਾ, ਅਸੀਂ ਕਿਸੇ ਪਾਰਟੀ ਵਾਸਤੇ ਤੁਹਾਡੇ ਤੋਂ ਕਦੇ ਵੋਟ ਮੰਗਣ ਨਹੀਂ ਆਵਾਂਗੇ। ਬਥੇਰੇ ਲੋਕ ਤੁਹਾਨੂੰ ਇਹ ਵੀ ਕਹਿਣਗੇ ਵੀ ਇਹ ਤਾਂ ਬਾਈ ਵੋਟਾਂ ਕਰਕੇ ਫਿਰਦੇ ਆ, ਇਹ ਤਾਂ ਆਪਦੀ ਰਾਜਨੀਤੀ ਕਰਦੇ ਆ। ਅਸੀਂ ਪੰਜਾਬ ਦੇ ਵਿੱਚ ਪਥਰਾਲੇ ਵਾਲੇ ਮੁੰਡੇ ਦੀ ਲੜਾਈ ਲੜੀ, ਉੱਥੋਂ ਦੱਸੋ ਅਸੀਂ ਵੋਟ ਲੈਣ ਜਾਣੀ ਆ? ਅਸੀਂ ਹਰ ਰੋਜ਼ ਸਮਾਜ ਦੀ ਲੜਾਈ ਲੜਦੇ ਆ। ਪਰਸੋਂ ਚੌਥੇ ਗਿੰਦੜਾਂ ਦੀ ਕੁੜੀ ਦਾ ਮਾਮਲਾ ਆਇਆ, ਉਹ ਇੱਕ ਨਾਬਾਲਿਗ ਬੱਚੀ ਦੇ ਨਾਲ ਉਹਦੇ ਨਾਲ ਤਸ਼ੱਦਦ ਕੀਤੀ ਗਈ, ਅਸੀਂ ਉਹਦੀ ਲੜਾਈ ਲੜੀ। ਸਾਡੇ ਕੋਲੇ ਬੰਨ ਵਾਲੇ ਦਾ ਮਾਮਲਾ ਆਇਆ, ਇਹ ਧਨਾੜ ਲੋਕਾਂ ਨੇ, ਜਾਤ ਹੰਕਾਰੀ ਲੋਕਾਂ ਨੇ ਦੋ ਮੁੰਡਿਆਂ ਨੂੰ ਕੁੱਟ-ਕੁੱਟ ਕੇ ਉਹਨਾਂ ਦੀਆਂ ਲੱਤਾਂ ਤੋੜਤੀਆਂ, ਅਸੀਂ ਉਹਨਾਂ ਦੀ ਲੜਾਈ ਲੜੀ, ਪਰਚਾ ਦਰਜ ਕਰਵਾਇਆ। ਪਰ ਬਦਕਿਸਮਤੀ ਸਾਡੀ ਇਹ ਆ, ਤੁਹਾਡੇ ਵਿੱਚ ਵੀ ਮੈਂ ਕਹਿ ਕੇ ਜਾਊਂਗਾ, ਅਸੀਂ ਲੋਕ ਕੀ ਕਰਦੇ ਆ ਵੀ ਜਦੋਂ ਤਾਂ ਸਾਡਾ ਦਰਦ ਆ ਉਦੋਂ ਸਾਡੇ ਆਗੂ ਕੋਲੇ, ਸਾਡੇ ਜਿਹੜਾ ਬੰਦਾ ਲੜਾਈ ਲੜਦਾ ਉਹਦੇ ਕੋਲੇ ਜਾਂਦੇ ਆ, ਤੇ ਜੇ ਉਹ ਸਾਡੇ ਕੋਲੇ ਆ ਕੇ ਕਰੀ ਮਾੜੀ ਜਿਹੀ ਬੁਰਕੀ ਸਿੱਟਦੇ, ਅਸੀਂ ਉਹਦੀ ਰਾਜੀ ਹੋ ਜਾਂਦੇ ਆ। ਇਹ ਕਮੀਆਂ ਸਾਡੀਆਂ ਵੀ ਆ, ਕਿਸੇ ਦੀ ਹਿੰਮਤ ਹੈ ਨਹੀਂ ਵੀ ਸਾਡੇ ਹੱਕ ਦੇ ਉੱਤੇ ਡਾਕਾ ਮਾਰਨ, ਪਰ ਸਾਡੀਆਂ ਕਮੀਆਂ ਜਦੋਂ ਸਾਨੂੰ ਥੋੜੀ ਜਿਹੀ ਬੁਰਕੀ ਸਿੱਟਦੇ ਆ, ਅਸੀਂ ਉਹਦੇ ਕਣੀ ਤੁਰ ਪੈਂਦੇ ਆ। ਅਸੀਂ ਬੜੀ ਮੁਸ਼ਕਲ ਦੇ ਨਾਲ ਇੱਥੋਂ ਦੇ ਵੀ ਸਾਥੀ ਗਏ ਸੀਗੇ, ਉੱਥੇ ਧਰਨਾ ਲਾਇਆ ਸੀ ਥਾਣੇ ਦੇ ਵਿੱਚ, ਪਰਚਾ ਦਰਜ ਹੋ ਗਿਆ ਤੇ ਜਿਸ ਦਿਨ ਰਾਜੀਨਾਮਾ ਕਰਦੇ ਆ ਉਸ ਦਿਨ ਪ੍ਰਧਾਨ ਨੂੰ ਪੰਚਾਇਤ ਦੇ ਵਿੱਚ ਵੀ ਨਹੀਂ ਬੁਲਾਇਆ। ਇਹ ਕਮੀਆਂ ਸਾਡੀਆਂ ਵੀ ਆ, ਐਸੇ ਕਰਕੇ ਤੀਜੇ ਬੰਦੇ ਨੂੰ ਬੋਲਣ ਦਾ ਵੀ ਮੌਕਾ ਮਿਲ ਜਾਂਦਾ। ਤੇ ਮੈਂ ਤੁਹਾਨੂੰ ਕਹਿ ਕੇ ਜਾਣਾ ਚਾਹੁੰਦਾ, ਇੱਕ ਗੱਲ ਕਹੂੰਗਾ ਕਿ ਭਾਈ ਜਿੰਨਾ ਚਿਰ ਤੁਸੀਂ ਆਪਦੇ ਚੰਗੇ ਲੀਡਰ ਨੂੰ, ਚੰਗੇ ਆਗੂ ਨੂੰ ਨਹੀਂ ਪਹਿਚਾਣੋਗੇ, ਸਾਡੇ ਜੁੱਤੀਆਂ ਇਸੇ ਤਰੀਕੇ ਨਾਲ ਪੈਂਦੀਆਂ ਰਹਿਣਗੀਆਂ। ਤੁਸੀਂ ਦੱਸੋ, ਸੱਤਰ ਸਾਲ ਹੋ ਗਏ ਅਸੀਂ ਹਰੇਕ ਪਾਰਟੀ ਨੂੰ ਵੋਟ ਦਿੱਤੀ, ਅਸੀਂ ਅੱਜ ਕਿਸੇ ਵੀ ਪਾਰਟੀ 'ਚ ਨਹੀਂ, ਅਸੀਂ ਸਾਰੀਆਂ ਪਾਰਟੀਆਂ 'ਚ ਰਹਿ ਕੇ ਦੇਖਿਆ। ਕਿਉਂ ਨਹੀਂ ਹੈਗੇ? ਕਿਉਂਕਿ ਅਸੀਂ ਜਦੋਂ ਸਾਡੇ ਲੋਕਾਂ ਦੇ ਹੱਕ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਸਾਡੇ ਤੋਂ ਪੁੱਛੇ ਬਿਨਾਂ ਤੁਸੀਂ ਕੁਝ ਨਹੀਂ ਕਰਨਾ। ਅਸੀਂ ਜੇ ਇਸ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਕਰਦੇ ਹਾਂ, ਸਾਡੇ ਲੋਕਾਂ ਨੂੰ ਇਕੱਠੇ ਕਰਨ ਦੀ ਗੱਲ ਕਰਦੇ ਹਾਂ, ਤਾਂ ਉਹ ਕਹਿੰਦੇ ਆ ਬਈ ਸਾਡੇ ਗੱਲ ਮਨਜ਼ੂਰ ਨਹੀਂ। ਆ ਕਾਂਗਰਸ 'ਚ ਅਸੀਂ ਰਹਿ ਕੇ ਦੇਖਿਆ, ਹੁਣ ਐਮਐਲਏ ਇੱਥੋਂ ਦਾ ਕੋਈ ਬਾਹਲਾ ਦੂਰ ਤਾਂ ਨਹੀਂ, ਕਾਂਗਰਸ ਦਾ ਐਮਐਲਏ ਉਹਨੂੰ ਦੇਖਦਾ ਨਹੀਂ ਵੀ ਮੇਰੇ ਹਲਕੇ ਦੇ ਵਿੱਚ ਮਜ਼ਦੂਰ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਕਿ ਉਹਦਾ ਹੱਕ ਨਹੀਂ ਬਣਦਾ ਹੁੰਦਾ? ਪਰ ਨਹੀਂ, ਇਹ ਅਦਿੱਤਿਆ ਦੇਵੀ ਲਾਲ ਆ ਕੇ ਇੱਥੇ ਮਹੂਰਤ ਕਰ ਗਿਆ ਤੁਹਾਡੇ, ਤਾਂ ਕੀ ਤੁਹਾਡੀ ਵੋਟ ਦੇ ਨਾਲ ਲੋੜ ਨਹੀਂ? ਜਿਸ ਦਿਨ ਪਹਿਲਾਂ ਦਿੱਤਾ ਵੋਟਾਂ ਵਾਸਤੇ ਤੁਹਾਡੇ ਕੋਲ ਆਇਆ ਸੀ, ਕੀ ਤੁਹਾਡੇ ਤੋਂ ਤੁਸੀਂ ਉਹਨੂੰ ਕਦੇ ਵੋਟ ਪਾਈ ਨਹੀਂ? ਪਰ ਇਹ ਪਤਾ ਕੀ ਕਰਦੇ ਆ ਬਾਈ, ਭਰੀ ਪੰਚਾਇਤ 'ਚ ਕਹਿਣਾ ਚਾਹੂੰਗਾ ਮੈਂ, ਇਹ ਕਹਿੰਦਾ ਵੀ ਇਹਨਾਂ ਦੀਆਂ ਵੋਟਾਂ ਦਾ ਕੀ ਵੀ ਇਹ ਤਾਂ ਆਈ ਜਾਣੀਆਂ, ਕਿਉਂ ਆ ਜਾਣੀਆਂ? ਪ੍ਰਧਾਨ ਇੱਕ ਗੱਲ ਕਹਿੰਦਾ ਹੁੰਦਾ, ਮਰਿਆ ਹੋਇਆ ਬੱਕਰਾ ਵੀ ਪੰਜ ਸੌ ਰੁਪਏ ਕਿਲੋ ਵਿਕਦਾ, ਮਰਿਆ ਹੋਇਆ ਜਾਨਵਰ। ਤੇ ਸਾਡੇ ਲੋਕਾਂ ਦੇ ਹਾਲਾਤ ਆ, ਗੁੱਸਾ ਨਾ ਮੰਨਿਓ, ਅਸੀਂ ਜਿਉਂਦੇ ਦੇ ਜਿਉਂਦੇ ਪਊਏ ਪਊਏ ਪਿੱਛੇ ਵਿਕ ਜਾਂਦੇ ਆ, ਅਸੀਂ ਪੰਜ ਪੰਜ ਸੌ ਚ ਵਿਕ ਜਾਂਦੇ ਆ, ਅਸੀਂ ਬੋਤਲ ਪਿੱਛੇ ਵਿਕ ਜਾਂਦੇ ਆ। ਐਸੇ ਕਰਕੇ ਉਹ ਗੱਲਾਂ ਕਰਦੇ ਆ। ਤੁਹਾਨੂੰ ਸਾਰੇ ਵਿਹੜੇ ਨੂੰ ਸੈਂਕੜੇ ਬੰਦਿਆਂ ਨੂੰ ਖੜਿਆਂ ਨੂੰ ਲਤਾੜ ਕੇ ਅੱਗੇ ਜਾ ਕੇ ਮੂਰਤ ਜੇ ਅਦਿੱਤਿਆ ਦੇਵੀ ਲਾਲ ਕਰ ਗਿਆ ਨਾ, ਤਾਂ ਸਾਡੇ ਵਿੱਚੋਂ ਵੀ ਗੱਲਾਂ ਕਰਨ ਵਾਲੇ ਆ, ਉਹਨਾਂ ਚੋਂ ਵੀ ਇਹਨਾਂ ਨੇ ਕਿਹਾ ਵੀ ਇਹਨਾਂ ਦਾ ਕੀ ਹੈ ਜੀ, ਇਹਨਾਂ ਦੀ ਵੋਟ ਦੀ ਕਿਉਂ ਟੈਨਸ਼ਨ ਲੈਂਦੇ, ਤਾਂ ਆਪਣੀ ਮੁੱਠੀ 'ਚ ਆ।
ਕੁਝ ਸਾਡੇ ਵਿੱਚੋਂ ਵੀ ਨਿਕਲ ਕੇ ਜਿਹੜੇ ਉਹਨਾਂ ਦੀਆਂ ਝੋਲੀਆਂ 'ਚ ਬੈਠਦੇ, ਉਹ ਵੀ ਕਹਿੰਦੇ ਆ ਵੀ ਕੋਈ ਗੱਲ ਨਹੀਂ ਜੀ, ਆਪਣੇ ਕਬਜ਼ੇ 'ਚ ਹੀ ਆ ਵਿਹੜਾ। ਪਰ ਜ਼ਮੀਰ ਬਾਈ ਤੁਹਾਨੂੰ ਜਗਾਉਣੀ ਪਊਗੀ ਆਪਦੀ। ਜਿੰਨਾ ਚਿਰ ਜ਼ਮੀਰ ਮਰੀ ਰਹੂਗੀ, ਐਸੇ ਤਰੀਕੇ ਨਾਲ ਅੱਜ ਤੁਹਾਡੀ ਜ਼ਮੀਨ ਤੇ ਕੀਤਾ, ਕੱਲ ਨੂੰ ਤੁਹਾਡੇ ਘਰਾਂ ਤੇ ਵੀ ਕਬਜ਼ੇ ਕਰਨਗੇ। ਤਾਂ ਜਿੰਨਾ ਚਿਰ ਇਹ ਮਾਤਰ ਸ਼ਕਤੀ ਜਿਹੜੀਆਂ ਮਾਵਾਂ ਭੈਣਾਂ ਮੇਰੀਆਂ ਬੈਠੀਆਂ, ਇਹਨਾਂ ਨੂੰ ਮੈਂ ਕਹੂੰਗਾ ਵੀ ਵੋਟਾਂ ਵੇਲੇ, ਕਿਉਂਕਿ ਅੱਜ ਦੇ ਦਿਨ ਬੁੜੀਆਂ ਬੰਦਿਆਂ ਨਾਲੋਂ ਬੁੜੀਆਂ ਵੱਧ ਜਾਗਰੂਕ ਆ। ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਅੱਜ ਦੇ ਦਿਨ ਵੀ ਆਪਣੇ ਪੰਜਾਹ ਪਰਸੈਂਟ ਲੋਕ ਹੀ ਰਹਿ ਗਏ, ਆਪਣੇ ਵਾਲੇ ਤਾਂ ਵਿਕਣ ਵਾਲੇ ਹੈ ਹੀ ਨਹੀਂ। ਇਹ ਲੋਕ ਵਿਕਦੇ ਆ। ਸਾਡੇ ਪਿੰਡ ਦੇ ਚੰਗੇ ਚੰਗੇ ਘਰ ਦਿਖਾ ਦਿੰਨਾ, ਜਿਨ੍ਹਾਂ ਨੇ ਆਪਦੇ ਪਰਿਵਾਰ ਦੇ ਮੈਂਬਰਾਂ ਪਿੱਛੇ ਪੈਸੇ ਲੈ ਕੇ ਵੋਟ ਦਿੰਦੇ ਆ। ਪਰ ਤੁਸੀਂ ਜ਼ਮੀਰ ਜਗਾਓ ਕਿ ਪੰਜ ਹਜ਼ਾਰ ਪੰਜ ਸੌ ਦੇ ਨਾਲ ਸਾਡੀ ਸਾਰੀ ਉਮਰ ਟੱਪ ਜਾਣੀ ਆ। ਜਿਹੜਾ ਬੰਦਾ ਰੋਜ਼ ਦਾਰੂ ਪੀਂਦਾ, ਜੇ ਇੱਕ ਦੋ ਦਿਨ ਚਾਰ ਦਿਨ ਉਹਨਾਂ ਤੋਂ ਲੈ ਕੇ ਪੀ ਲੂਗਾ, ਤਾਂ ਕੀ ਉਹਦੇ ਨਾਲ ਤੁਹਾਡਾ ਸਾਰੀ ਉਮਰ ਦਾ ਗੁਜ਼ਾਰਾ ਹੋ ਜਾਣਾ? ਵੋਟਾਂ ਦੇ ਟਾਈਮ ਤੇ ਜਿੰਨਾ ਚਿਰ ਤੁਸੀਂ ਆਪਦੀ ਗੱਲ ਨਹੀਂ ਰੱਖੋਗੇ, ਚੰਗਾ ਬੰਦਾ ਨਹੀਂ ਚੁਣੋਗੇ, ਇਹ ਗੱਲ ਨਹੀਂ ਕਰੋਗੇ ਉਹਨਾਂ ਦੇ ਘਰੇ ਆਇਆਂ ਦੇ ਨਾਲ ਵੀ ਜਿੱਦਣ ਸਾਡੀ ਜ਼ਮੀਨ ਤੇ ਕਬਜ਼ਾ ਹੁੰਦਾ ਸੀ ਉਦੋਂ ਦੱਸੋ ਕਿੱਥੇ ਗਏ ਸੀ। ਸਾਡੇ ਪਿੰਡ ਦੀ ਤੁਹਾਨੂੰ ਗੱਲ ਦੱਸਦਾ, ਮੇਰਾ ਬਹੁਤ ਸੁਭਾਗਿਆ ਮੈਂ ਮੰਨਦਾ, ਮੇਰੀ ਕਿਸਮਤ ਮੰਨਦਾ ਵੀ ਮੈਨੂੰ ਮੇਰੇ ਲੋਕਾਂ ਨੇ ਇਸ ਕਾਬਿਲ ਚੁਣਿਆ ਵੀ ਮੈਂ ਇਲੈਕਸ਼ਨ ਲੜ ਸਕਦਾ। ਮੇਰੀਆਂ ਮਾਤਾਵਾਂ ਬੈਠੀਆਂ ਮੁਹੱਲੇ ਦੀਆਂ। ਕੀ ਹੋਇਆ ਵੀ ਸਾਡੇ ਪਿੰਡ ਘਰਾਂ ਦੇ ਵਿੱਚ ਪਾਣੀ ਵੜ ਗਿਆ ਬਰਸਾਤ ਦਾ। ਵੱਡੇ ਲੋਕਾਂ ਨੇ ਜਿਵੇਂ ਤੁਹਾਡੇ ਇੱਥੇ ਦੱਬੀ ਨੇ ਪੰਚਾਇਤੀ ਜ਼ਮੀਨ ਪਈ ਸੀ, ਕਿਤੇ ਸਕੂਲ ਕੱਟਤਾ, ਕਿਤੇ ਕਾਲਜ ਬਣਾਤਾ, ਕੱਲਾ ਉਹ ਬਣਾਇਆ ਸਾਡੇ ਵਾਲੇ ਪਾਸੇ ਜਿੱਧਰ ਗਰੀਬ ਲੋਕ ਰਹਿੰਦੇ ਆ। ਗਊਸ਼ਾਲਾ ਵਾਲਿਆਂ ਨੂੰ ਦੇਤੀ ਜਗ੍ਹਾ, ਉਹ ਜਿਹੜਾ ਸੀਗਾ ਛੱਪੜ ਸੀਗਾ ਉਹ ਤਾਂ ਰੋਕਿਆ ਗਿਆ। ਜਦੋਂ ਬਰਸਾਤ ਆਈ ਪਾਣੀ ਛੱਪੜ ਤੋਂ ਚੱਲਿਆ ਨਹੀਂ ਗਿਆ ਤੇ ਘਰਾਂ ਦੇ ਵਿੱਚ ਵੜ ਗਿਆ। ਆ ਉਸੇ ਮਹੱਲੇ ਦੀਆਂ ਮਾਤਾ ਬੈਠੀ, ਇਹਨਾਂ ਤੋਂ ਪੁੱਛ ਲਿਓ। ਤੇ ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ ਜੀ। ਫਿਰ ਸਾਰੇ ਲੋਕ ਇਕੱਠੇ ਹੋਏ ਜਿਹੜੇ ਆਪਣੇ ਵਾਲੇ ਸੀ, ਵਿੱਚ ਉਹਨਾਂ ਦੇ ਘਰ ਵਿੱਚ ਜ਼ਿਮੀਂਦਾਰਾਂ ਦੇ ਵੀ ਆਉਂਦੇ ਸੀ। ਇਹਨਾਂ ਨੇ ਕਿਹਾ ਭਾਈ ਅਸੀਂ ਗੱਲ ਤਾਂ ਕਰ ਲੈਂਦੇ ਆ ਪ੍ਰਧਾਨ ਨਾਲ, ਕੀ ਤੁਸੀਂ ਫਿਰ ਸਾਡੇ ਨਾਲ ਸਾਡੀ ਗੱਲ 'ਚ ਚੱਲੋਗੇ? ਉਹ ਕਹਿੰਦੇ ਵੀ ਹਾਂ ਕਰੋ ਪ੍ਰਧਾਨ ਨਾਲ ਗੱਲ। ਤਾਂ ਪ੍ਰਧਾਨ ਨੇ ਇਕੱਠੇ ਕੀਤੇ ਜੀ, ਲਿਆ ਕੇ ਵੀਡੀਓ ਬਣਾ ਕੇ ਅੱਗੇ ਅਸੀਂ ਦੋ ਤਿੰਨ ਦਿਨ ਧਰਨਾ ਦਿੱਤਾ। ਫੈਸਲਾ ਹੋ ਗਿਆ ਵੀ ਅਸੀਂ ਹੁਣ ਬੋਰ ਕਰਾ ਦਿੰਦੇ ਆ, ਬਾਅਦ 'ਚ ਛੱਪੜ ਪਟਵਾ ਦਾਂਗੇ। ਚਲੋ ਮੌਕੇ ਦਾ ਹੱਲ ਹੋ ਗਿਆ ਪਾਣੀ ਦਾ। ਤੇ ਜਦੋਂ ਇਲੈਕਸ਼ਨ ਆਇਆ ਤਾਂ ਜ਼ਿਮੀਂਦਾਰਾਂ ਦਾ ਇੱਕ ਬੀਜੇਪੀ ਤੋਂ ਟਿਕਟ ਲੈ ਕੇ ਵਿਹੜੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਮੰਗਣ ਆ ਗਿਆ ਧਰਮਸ਼ਾਲਾ ਦੇ ਵਿੱਚ। ਤੇ ਜਿਹੜੇ ਜਾਗਦੇ ਲੋਕ ਸੀ, ਜਿਨ੍ਹਾਂ ਨੇ ਗੱਲ ਕਹੀ ਸੀ ਵੀ ਅਸੀਂ ਪ੍ਰਧਾਨ ਤੋਂ ਪੁੱਛੇ ਬਿਨਾਂ ਵੋਟ ਨਹੀਂ ਦੇਵਾਂਗੇ, ਆਪਾਂ ਕੋਈ ਇਲੈਕਸ਼ਨ ਨਹੀਂ ਲੜਦੇ ਸੀ, ਪਰ ਉਹਨਾਂ ਨੇ ਫੇਰ ਵੀ ਵਿਹੜੇ ਵਾਲਿਆਂ ਨੇ ਕਿਹਾ, ਕਹਿੰਦੇ ਜੀ ਜਿੱਦਣ ਸਾਡੇ ਘਰ ਡੁੱਬਦੇ ਸੀ ਨਾ, ਉਸ ਦਿਨ ਸਾਡੇ ਨਾਲ ਪ੍ਰਧਾਨ ਖੜਾ ਸੀ। ਤੇ ਪ੍ਰਧਾਨ ਨੇ ਸਾਡੀ ਆਦਤ ਆ ਸੀ ਕੋਈ ਛਿਪ ਕੇ ਨਹੀਂ ਕਹਿੰਦੇ, ਚਰਾਹੇ 'ਚ ਬੋਲ ਕੇ ਕਿਹਾ ਸੀ ਵੀ ਜਿਹੜੇ ਬੰਦੇ ਨੂੰ ਸਾਡੇ ਪਿੰਡ ਦੇ ਸਾਡੇ ਲੋਕਾਂ ਦਾ ਦਰਦ ਹੈ ਨਹੀਂ ਹੈ ਪਾਣੀ ਵੜਨ ਦਾ, ਤਾਂ ਉਹ ਸਾਡੇ ਪਿੰਡ 'ਚ ਵੋਟ ਮੰਗਣ ਨਾ ਵੜਿਓ। ਜੋ ਗੱਲ ਹੋਈ, ਉਹਨਾਂ ਲੋਕਾਂ ਨੇ ਕਿਹਾ, ਕਹਿੰਦੇ ਅਸੀਂ ਉਹ ਤੋਂ ਪੁੱਛ ਕੇ ਦੇਵਾਂਗੇ ਵੋਟ। ਤੇ ਮੈਨੂੰ ਜੀ ਉਹਨਾਂ ਜਾਗਦੀ ਜ਼ਮੀਰ ਵਾਲੇ ਲੋਕਾਂ ਨੇ, ਕਿਉਂਕਿ ਅਸੀਂ ਉਹਨਾਂ ਦਾ ਰੋਜ਼ ਕੈਡਰ ਲਾਉਣੇ ਆ, ਰੋਜ਼ ਕਲਾਸ 'ਚ ਚੱਲਦੇ ਆ, ਤੇ ਜਦੋਂ ਤੁਸੀਂ ਰੋਜ਼ ਕਲਾਸ 'ਚ ਆਓਗੇ ਨਾ ਜੀ, ਇਹ ਕਲਾਸ ਹੀ ਹੁੰਦੀ ਹੈ ਆਪਣੇ ਸਮਾਜ ਦੀ, ਤਾਂ ਤੁਸੀਂ ਵੀ ਜਾਗੋਗੇ, ਤੁਹਾਨੂੰ ਵੀ ਆਪਦੇ ਹੱਕਾਂ ਦਾ ਪਤਾ ਲੱਗੂਗਾ। ਤਾਂ ਉਹਨਾਂ ਲੋਕਾਂ ਨੇ ਕੀ ਕੀਤਾ, ਉਹ ਕਹਿੰਦੇ ਜੀ ਆਪਾਂ ਕੀ ਇਲੈਕਸ਼ਨ ਲੜ ਨਹੀਂ ਸਕਦੇ ਕਿ ਇਹਨਾਂ ਦੇ ਬਰਾਬਰ। ਵੀਹ ਦਿਨ ਸੀਗੇ ਵੋਟਾਂ 'ਚ, ਸਿਰਫ ਵੀਹ ਦਿਨ।
ਜਰਨਲ ਦੇ ਵਿੱਚ ਵੀ ਮਤਲਬ ਜਿੱਥੇ ਇਕੱਲੇ ਜ਼ਿਮੀਂਦਾਰ ਜ਼ਿਮੀਂਦਾਰ ਇਲੈਕਸ਼ਨ ਲੜਦੇ ਸੀ, ਸੱਤ ਕੈਂਡੀਡੇਟ ਜ਼ਿਮੀਂਦਾਰਾਂ ਦੇ ਸੀਗੇ ਤੇ ਮੈਂ ਇਕੱਲਾ ਤੁਹਾਡਾ ਮਜ਼ਦੂਰਾਂ ਦਾ, ਗਰੀਬਾਂ ਦਾ ਜਵਾਕ, ਮੈਨੂੰ ਮੇਰੇ ਲੋਕਾਂ ਨੇ ਉਹਨਾਂ ਦੇ ਬਰਾਬਰ ਖੜਾਇਆ। ਮੈਨੂੰ ਬੀਜੇਪੀ ਦੇ ਬਰਾਬਰ ਵੋਟ ਵੀ ਪਾਏ, ਇਹਨਾਂ ਲੋਕਾਂ ਨੇ ਮੈਨੂੰ ਨੋਟ ਵੀ ਦਿੱਤੇ ਤੇ ਮੈਂ ਪਿੰਡ ਪਿੰਡ 'ਚ ਗੱਲ ਦੱਸੀ। ਇਹ ਮੈਂ ਤੁਹਾਨੂੰ ਕਿਉਂ ਦੱਸ ਰਿਹਾ ਏਕਤਾ ਦੀ ਗੱਲ? ਮੈਂ ਪਿੰਡ ਪਿੰਡ 'ਚ ਇਹ ਗੱਲ ਦੱਸੀ, ਹੋਰ ਚਾਹੇ ਮੈਂ ਆਪਦੀ ਗੱਲ ਦੱਸੀ ਨਾ ਦੱਸੀ। ਮੈਂ ਕਿਹਾ ਵੀ ਬਾਈ, ਮੈਨੂੰ ਜਿਹੜੇ ਦਿਹਾੜੀ ਕਰਨ ਵਾਲੇ ਲੋਕ ਆ ਨਾ, ਜਿਨ੍ਹਾਂ ਨੂੰ ਤੁਸੀਂ ਕਹਿ ਦਿੰਦੇ ਪੰਜ ਪੰਜ ਸੌ ਤੇ ਵਿਕ ਜਾਂਦੇ ਆ, ਮੈਨੂੰ ਉਹਨਾਂ ਲੋਕਾਂ ਨੇ ਪੰਜ ਪੰਜ ਹਜ਼ਾਰ ਰੁਪਏ ਮੇਰੀ ਝੋਲੀ 'ਚ ਪਾ ਕੇ ਭੇਜਿਆ।